ਕਹਿੰਦੇ ਵੀ ਇੰਦਰਾ ਗਾਂਧੀ ਨੂੰ ਪਹਿਲਾਂ ਹੀ ਇਸ ਚੀਜ਼ ਦਾ ਆਭਾਸ ਹੋ ਗਿਆ ਸੀਗਾ ਕਿ ਹੁਣ ਮੈਂ ਨਹੀਂ ਬਚਣਾ ਹੈਗਾ, ਵੀ ਪਹਿਲਾਂ ਹੀ ਉਹਨਾਂ ਨੂੰ ਇਸ ਚੀਜ਼ ਬਾਰੇ।
ਉਹ ਮਰ ਉਹਦੇ ਬਿਆਨਾਂ ਤੋਂ ਤਾਂ ਲੱਗਦਾ, ਦੋ ਉਹਨਾਂ ਦੋ ਤਿੰਨ ਬਿਆਨ ਦਿੱਤੇ ਆ ਕਿ ਇਹ ਠੀਕ ਨਹੀਂ ਹੋਇਆ ਔਰ ਮੈਂ ਹੋ ਸਕਦਾ ਮੇਰੇ ਨਾਲ ਵੀ ਕੁਛ ਹੋ ਜਾਏ, ਪਰ ਅਚਾਨਕ ਹੀ ਹੋਇਆ ਨਾ, ਉਸ ਨਾਲ ਵੀ ਤਾਂ ਜੋ ਹੈ ਹੁਣ ਨੇਚਰ ਦੀ ਐਡੀ ਵੱਡੀ ਘਟਨਾ ਹੋਈ ਹੈ, ਲੋਕਾਂ ਦੇ ਦਿਲ ਭੜਕ ਤਾਂ ਹੋਏ ਸੀਗੇ।
ਹੂੰ
ਸਾਰੇ ਇੰਡੀਪੈਂਡੈਂਟ ਹੈ, ਜਿਵੇਂ ਦੋ ਹੁਣ ਸਿਪਾਹੀਆਂ ਨੇ ਉਹਨਾਂ ਦੇ ਉੱਤੇ ਵਾਰ ਕੀਤਾ, ਸਤਵੰਤ ਅਤੇ ਬੇਅੰਤ ਨੇ, ਅਤੇ ਉਹ ਵੀ ਉਹਨਾਂ ਨੇ ਪਲਾਨ ਸਾਰੀ ਕੀਤਾ, ਸੋਚ ਸਮਝ ਕੇ ਕੀਤਾ ਨਾ, ਬਚ ਕੇ ਸਾਰਾ।
ਸਤਵੰਤ ਅਤੇ ਬੇਅੰਤ, ਸਤਵੰਤ ਸਿੰਘ ਤੇ ਬੇਅੰਤ ਸਿੰਘ। ਹੂੰ ਹੂੰ
ਲੇਕਿਨ ਉਹਦੇ ਅੰਦਰ ਤਾਂ ਇਹੀ ਅੱਗ ਸੀ, ਉਹਨੂੰ ਆਪਣੇ ਪਰਸਨਲ ਦੁਸ਼ਮਣੀ ਤਾਂ ਕੋਈ ਵੀ ਨਹੀਂ ਸੀ।
ਹੂੰ
ਨੋਰਮਲੀ ਇੱਕ ਫੌਜੀ ਜੋ ਹੈ ਆਪਣੇ ਆਪ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ ਕਦੇ ਵੀ। ਇਹ ਪੁਲਿਸ ਵਾਲੇ ਸੀਗੇ, ਪਰ ਫੌਜੀ ਇੱਦਾਂ ਨਹੀਂ ਕਰਦਾ ਕਿ ਜੋ ਹੈ ਜਿਹਦੇ ਥੱਲੇ ਕੰਮ ਕਰਦਾ ਉਸੇ 'ਤੇ ਨੁਕਸਾਨ ਪਵੇ। ਲੇਕਿਨ ਇਹ ਤੋਂ ਬਾਅਦ ਚੁਰਾਸੀ ਤੋਂ ਬਾਅਦ ਹੋਇਆ, ਜਿਵੇਂ ਜਿੱਥੇ ਸਿੱਖ ਸੈਂਟਰ ਸੀਗਾ ਉੱਥੋਂ ਦਾ ਪੁਰੀ ਸੀਗਾ, ਬ੍ਰਿਗੇਡੀਅਰ ਪੁਰੀ, ਉਹਨੂੰ ਮਾਰ ਦਿੱਤਾ ਗਿਆ ਸੀ।
ਹੂੰ ਹੂੰ
ਹੋਰ ਇਹੋ ਜਿਹੇ ਮਾਰੇ ਹੋਏ, ਭੱਜੇ ਬਹੁਤ, ਪਲਟਣਾਂ ਭੱਜੀਆਂ ਸੀਗੀਆਂ ਅਤੇ ਉਹਨਾਂ ਨੂੰ ਵੀ ਫਿਰ ਰਾਹ ਦੇ ਵਿੱਚ ਲੜਾਈ ਕਰਕੇ ਮੁਕਾਬਲੇ 'ਚ ਮਾਰੇ ਗਏ, ਕੇਸ ਲੜਦੇ ਰਹੇ ਅਤੇ ਉਹ ਕਾਫੀ ਕੁਛ ਹੁੰਦਾ ਰਿਹਾ।
ਹੂੰ
ਉਹ ਕੇਸ ਤਾਂ ਬਹੁਤ ਵੱਡਾ ਸੀਗਾ ਜਿਹੜਾ ਬਹੁਤ ਫੌਜੀ ਭੱਜੇ ਸੀਗੇ ਅਤੇ ਇੱਕ ਦਫਾੜ ਆ ਗਿਆ ਸੀਗਾ ਇੱਕ ਕਿਸਮ ਦੇ। ਸਿੱਖਾਂ ਨੂੰ ਐਂ ਲੱਗਦਾ ਸੀ ਵੀ ਸਾਨੂੰ ਖਤਮ ਕਰਨ ਦੀ ਇੱਕ ਮੁਹਿੰਮ ਚੱਲੀ ਹੋਈ ਹੈ।
ਹੂੰ
ਉਹ ਜੋ ਬਾਅਦ 'ਚ ਹੁਣ ਕਿੰਨਾ ਚਿਰ ਚੱਲਦੀ ਰਹੀ, ਕਿੰਨਾ ਜੋ ਹੈ ਕਿੰਨੇ ਲੜਕਿਆਂ ਨੂੰ ਜੋ ਹੈ।
ਜੋ ਚੁਰਾਸੀ ਤੋਂ ਬਾਅਦ ਦੇ ਹਾਲਾਤ ਨੇ।
ਹਾਂ, ਮੈਂ ਹੁਣ ਅੱਜ ਪੜ੍ਹ ਰਿਹਾ ਸੀਗਾ, ਇੱਕ ਨੂੰ ਉਹਨਾਂ ਨੇ ਕੱਲ੍ਹ ਹੀ ਤਿੰਨ ਬੰਦਿਆਂ ਨੂੰ ਸਜ਼ਾ ਹੋਈ ਹੈ ਪੁਰਾਣੇ ਫੜ ਕੇ ਮਾਰਨ ਦੀ, ਕਿਉਂਕਿ ਉਹਨਾਂ ਦੇ ਫਿਰ ਪੈਸੇ ਐਂਠਣ ਵਾਲੇ ਸੀ ਕਈ ਤਾਂ ਪੁਲਸੀਏ, ਉਹ ਤਾਂ ਪੈਸਾ ਕਮਾਉਣ ਲੱਗ ਗਏ ਅਤੇ ਉਹਨਾਂ ਦਾ ਫਾਇਦਾ ਲੈਂਦੇ ਰਹੇ।
ਹੂੰ ਹੂੰ ਹੂੰ
ਬਾਕੀ ਜੋ ਕੇ ਪੀ ਐਸ ਗਿੱਲ ਸੀਗਾ ਅਤੇ ਬਾਅਦ 'ਚ ਬੇਅੰਤ ਸਿੰਘ ਵੀ ਆਇਆ, ਉਹਨਾਂ ਨੇ ਕੋਈ ਦਿਆਨਤਦਾਰੀ ਦੇ ਨਾਲ ਜੋ ਹੈ ਇਹ ਮਾਮਲਾ ਨਜਿੱਠਣ ਦੀ ਥਾਂ ਮਤਲਬ ਇੱਕ ਵੀ ਖਤਮ ਹੀ ਕਰ ਦਈਏ ਸਾਰਿਆਂ ਨੂੰ, ਉਹ ਮੁਹਿੰਮ ਚਲਾਈ ਜਿਹਨਾਂ ਬਹੁਤ, ਜਿਹਨੂੰ ਆਪਾਂ ਹੁਣ ਇੱਕ ਫਿਲਮ ਦਾ ਚੱਕਰ ਚੱਲਿਆ ਹੋਇਆ, ਕਿਹੜੀ ਆ ਉਹਦਾ ਨਾਂ
ਹੂੰ ਹੂੰ ਨੌਜਵਾਨ ਕੇ ਉੱਨੀ ਸੌ ਚੁਰਾਸੀ, ਉੱਨੀ ਸੌ ਚੁਰਾਸੀ।
ਹੈਂ ਆ ਨਾਈਨਟੀਨ ਏਟੀ ਫੋਰ ਵੀ ਆ ਕਿ ਜਿਹੜੀ ਹੁਣ ਰਿਲੀਜ਼ ਹੋਣੀ ਸੀਗੀ, ਜਿਹੜੀ ਬੰਦ ਨਹੀਂ ਹੋਣ ਦਿੱਤੀ ਗਈ ਹੈ।
ਹੂੰ ਹੂੰ
ਅਤੇ ਉਹਦੇ ਵਿੱਚ ਦਿੱਤਾ ਸੀਗਾ ਜਿਹੜੇ ਬੰਦੇ ਨੇ ਸਾਰਾ ਕੁ ਪੱਚੀ ਪੱਚੀ ਹਜ਼ਾਰ ਬੰਦੇ ਨੂੰ ਜੋ ਹੈ ਸ਼ਹੀਦ ਕੀਤਾ ਗਿਆ, ਉਹਦੇ ਵਿੱਚ ਉਹਦਾ ਰਿਕਾਰਡ ਸੀਗਾ, ਲੇਕਿਨ ਉਹਨੂੰ ਪਿਕਚਰ ਨੂੰ ਪੂਰੀਆਂ ਡਿਟੇਲਾਂ ਨੂੰ ਰਿਲੀਜ਼ ਨਹੀਂ।
ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ ਸੀ ਉਹ।
ਹਾਂ, ਖਾਲੜਾ ਦੀ ਖਾਲੜਾ ਦੀ ਰਿਪੋਰਟ, ਅਤੇ ਉਹਨੇ ਵੀ ਕਿਸੇ ਤੱਥ ਦੇ ਨਾਲ ਹੀ ਰਿਪੋਰਟ ਦਿੱਤੀ ਹੋਣੀ ਹੈ।
ਹੂੰ ਹੂੰ
ਸੱਚ ਤਾਂ ਤਾਂ ਹੀ ਸਾਹਮਣੇ ਆਏਗਾ ਜੋ ਗੱਲਾਂ ਦੇ ਪੂਰਾ ਉਹਨੂੰ ਨਿਚੋੜ ਕੀਤਾ ਜਾਏਗਾ, ਅਤੇ ਸੱਚ ਕੀ ਹੈ ਕੀ ਨਹੀਂ।
ਹੂੰ
ਪਰ ਇਹ ਤਾਂ ਜ਼ਰੂਰ ਹੈ ਕਿ ਬਹੁਤ ਨਿਹੱਕੇ ਬਹੁਤ ਮਾਰੇ ਗਏ, ਇਹ ਤਾਂ ਸੱਚੀ ਗੱਲ ਹੈ।
ਹੂੰ ਦੁਬਾਰਾ ਕੇ ਪੀ ਐਸ ਗਿੱਲ 'ਤੇ ਵਾਪਸ ਆਵਾਂਗੇ, ਲੇਕਿਨ ਇੱਕ ਹੋਰ ਸਵਾਲ ਖੜ੍ਹਾ ਹੁੰਦਾ ਇੱਥੇ, ਜਿਵੇਂ ਤੁਸੀਂ ਕਿਹਾ ਵੀ ਇੱਕ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦੀ ਗੱਲ ਜਿਹੜੀ ਆ ਦੇਖਣ ਨੂੰ ਮਿਲੀ ਸੀਗੀ ਉਸ ਵੇਲੇ।
ਜਦੋਂ ਅਟੈਕ ਹੁੰਦਾ ਹੈ, ਬਲੂ ਸਟਾਰ ਆਪਰੇਸ਼ਨ ਸਟਾਰਟ ਹੁੰਦਾ ਆ, ਤਾਂ ਇਹ ਵੀ ਸੁਣਨ ਦੇ ਵਿੱਚ ਆਇਆ ਸੀਗਾ ਕਿ ਸਿੱਖ ਰੈਜੀਮੈਂਟ ਜਿਹੜੀ ਸੀਗੀ ਉਸ ਨੇ ਵੀ ਬਗਾਵਤ ਕਰ ਦਿੱਤੀ ਸੀਗੀ।
ਉਹ ਤਾਂ ਸ ਨਹੀਂ ਨਹੀਂ ਇੱਕ ਨਹੀਂ, ਦੋ ਤਿੰਨ ਨੇ ਕੀਤਾ। ਇੱਕ ਮੈਂ ਤਾਂ ਉੱਥੋਂ ਵੀ ਭੱਜੇ ਸੀ ਮੁੰਡੇ ਸੈਕਿੰਡ ਸਿੱਖ ਵਾਲੇ ਅਸਾਮ ਚੋਂ, ਸੈਕਿੰਡ ਸਿੱਖ ਹੀ ਕਿਹੜੀ ਸਿੱਖ ਸੀ, ਉਹ ਤਾਂ ਆਏ ਸੀ, ਮੇਰੇ ਪਿੰਡ ਦਾ ਮੁੰਡਾ ਸੀ ਇੱਕ।
ਹੂੰ ਹੂੰ ਹੂੰ
ਅਤੇ ਉਹ ਬਹੁਤ ਜੋ ਹੈ ਇੱਥੋਂ ਫਿਰੋਜ਼ਪੁਰ ਦੇ ਦੂਜੇ ਆਸੇ ਪਾਸੇ ਰੈਜੀਮੈਂਟ, ਦੋ ਤਿੰਨ ਰੈਜੀਮੈਂਟਾਂ ਨੇ ਭੱਜੀਆਂ ਸੀਗੀਆਂ, ਜੋ ਰਾਹ ਦੇ ਵਿੱਚ ਕੁਛ ਤਾਂ ਆਉਣ ਨਹੀਂ ਦਿੱਤਾ, ਰਾਹ 'ਚ ਮੁਕਾਬਲੇ ਦੇ ਵਿੱਚ ਹੀ ਕਾਫੀ ਜ਼ਖਮੀ ਹੋ ਕੇ ਮਾਰੇ ਗਏ।
ਹੂੰ
ਇਹਨਾਂ ਨੂੰ ਦੂਜਾ ਅਰੈਸਟ ਕਰ ਲਿਆ ਗਿਆ, ਉਹਨਾਂ 'ਤੇ ਕੋਰਟ ਮਾਰਸ਼ਲ ਹੋਇਆ, ਸਾਰਾ ਕੁਛ ਹੋਇਆ। ਤੋ ਇੱਕ ਨੂੰ ਤਾਂ ਮੈਂ ਵੀ ਕੇਸ ਲੜਿਆ ਸੀਗਾ, ਕਿਉਂਕਿ ਮੈਂ ਵੀ ਲਾ ਕੁਆਲੀਫਾਈਡ ਸੀ, ਡਿਫੈਂਡਿੰਗ ਅਫਸਰ ਸੀ।
ਤੇ ਉਹਨਾਂ ਨਾਲ ਜਦੋਂ ਤੁਸੀਂ ਗੱਲ ਕੀਤੀ ਤਾਂ ਉਹਨਾਂ ਦੇ ਕੀ ਜਿਹੜੇ ਹਾਵ ਭਾਵ ਸੀਗੇ ਜਾਂ ਬਿਆਨ ਕੀ ਸੀਗੇ ਉਹਨਾਂ ਦੇ?
ਉਹ ਤਾਂ ਸਾਫ਼ ਜੋ ਹੈ ਕਹਿੰਦੇ ਸੀ ਵੀ ਦੇਖੋ ਸਾਡੇ ਧਰਮ ਦੇ ਉੱਤੇ ਹਮਲਾ ਹੈ।
ਹੂੰ
ਉਹਨਾਂ ਦੇ ਦਿਮਾਗ 'ਚ ਤਾਂ ਇਹੀ ਫਸਿਆ ਪਿਆ ਸੀ, ਸਾਡੇ ਇੱਕੋ ਇੱਕ ਸਭ ਤੋਂ ਵੱਡਾ ਧਾਰਮਿਕ ਸਥਾਨ ਆ ਸਾਡਾ ਹਰਿਮੰਦਰ ਸਾਹਿਬ, ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਹੋ ਗਿਆ। ਜ ਇਨੀਸ਼ੀਅਲੀ ਖਬਰਾਂ ਤਾਂ ਇਹੀ ਆ ਰਹੀਆਂ ਸੀ ਹਰਿਮੰਦਰ ਸਾਹਿਬ 'ਤੇ ਹਮਲਾ ਹੋ ਰਿਹਾ। ਹਰਿਮੰਦਰ ਸਾਹਿਬ 'ਤੇ ਹਮਲਾ ਹੋਣਾ ਤਾਂ ਬਹੁਤ ਵੱਡੀ ਗੱਲ ਹੈ ਨਾ ਸਿੱਖਾਂ ਲਈ। ਅਤੇ ਪੁਰਾਣੇ ਦੇ ਕਿੰਨੇ ਸਾਕੇ ਹੋਏ ਨੇ, ਅਤੇ ਇਹ ਭਾਵਨਾ ਨੂੰ ਸਮਝਣਾ ਚਾਹੀਦਾ ਸੀਗਾ ਕਿ ਇਹਦੇ ਉੱਤੇ ਹਮਲਾ ਕਰਨ ਦੇ ਨਾਲ ਕੀ ਅਸਰ ਪਊਗਾ ਲੋਕਾਂ ਨੂੰ। ਪਹਿਲਾਂ ਕੁਝ ਇਹੋ ਜਿਹੀਆਂ ਚੀਜ਼ਾਂ ਦਾ ਅਸਰ ਪਹਿਲਾਂ ਜਾਣਨਾ ਜ਼ਰੂਰੀ ਹੁੰਦਾ।
ਹੂੰ ਘੱਲੂਘਾਰੇ ਪਹਿਲਾਂ ਵੀ ਹੋਏ ਨੇ, ਲੇਕਿਨ ਇਸ ਘੱਲੂਘਾਰੇ ਤੋਂ ਬਾਅਦ ਜਿਹੜਾ ਹੋਇਆ, ਜੋ ਹਾਲਾਤ ਬਣੇ ਨੇ ਵੀ ਉਸ ਨੇ ਪੂਰਾ ਪੰਜਾਬ ਹਿਲਾ ਦਿੱਤਾ।
ਉਹਨਾਂ ਘੱਲੂਘਾਰਿਆਂ ਦੇ ਵਿੱਚ ਵੀ ਆਈ ਸੀਗਾ, ਅਬਦਾਲੀ ਨੇ ਹਰਿਮੰਦਰ ਸਾਹਿਬ ਨੂੰ ਉਡਾਇਆ ਸੀ ਅਤੇ ਕੀ ਮਿਲਿਆ ਉਹਨੂੰ?
ਹੂੰ
ਖਤਮ ਕਰਕੇ ਭੇਜਿਆ ਫਿਰ। ਔਰ ਹੁਣ ਤਾਂ ਹਰਿਮੰਦਰ ਸਾਹਿਬ ਨੇ ਉਹਦੇ ਇੱਟ ਉਹਦੇ ਨੱਕ 'ਤੇ ਲੱਗੀ ਸੀਗੀ ਅਤੇ ਉਹਦੇ ਉਹ ਇਹੋ ਜਿਹਾ ਕੰਮ ਵਿਗੜਿਆ ਕਿ ਉਹਦੇ ਨਾਲ ਮਰ ਗਿਆ ਫਿਰ।
ਹੂੰ
ਤੋ ਲੋਕੀ ਮਤਲਬ ਵਿਸ਼ਵਾਸ ਬਹੁਤ ਜ਼ਿਆਦਾ ਹੈ ਲੋਕਾਂ ਦਾ ਹਰਿਮੰਦਰ ਸਾਹਿਬ ਦੇ ਵਿੱਚ। ਤੁਸੀਂ ਵੀ ਦੇਖਦੇ ਹੋ ਕਿ ਤਿੰਨ ਚਾਰ ਘੰਟੇ ਤਾਂ ਮੱਥੇ ਟੇਕਣ ਨੂੰ ਲੱਗ ਜਾਂਦੇ ਉੱਥੇ।
ਹੂੰ
ਲੋਕਾਂ 'ਚ ਇੰਨੀ ਵਿਸ਼ਵਾਸ ਹੈ, ਵਿਸ਼ਵਾਸ ਦੇ ਉੱਤੇ ਹਮਲਾ ਤਾਂ ਬਹੁਤ ਵੱਡੀ ਗੱਲ ਹੈ ਜਿਹੜਾ ਲੋਕ ਨਹੀਂ ਸਹਿੰਦੇ।
ਆਪਰੇਸ਼ਨ ਹੂੰ ਆਪਰੇਸ਼ਨ ਬਲੂ ਸਟਾਰ ਜਿਹੜਾ ਵਿਉਂਤਬੰਦੀ ਕਿਹਦੀ ਸੀਗੀ ਇਹ?
ਇਹ ਟੀਮ ਸੀ ਸਾਰੀ।
ਹੂੰ
ਜਿਹੜਾ ਅਰੁਣ ਨਹਿਰੂ ਹੈ ਇਸ ਲਈ, ਵੈਸੇ ਤਾਂ ਰਾਜੀਵ ਨਹਿਰੂ, ਰਾਜੀਵ ਗਾਂਧੀ ਵੀ ਸੀਗਾ, ਉਹਨਾਂ ਦੋਨਾਂ ਨੇ ਪੈਰ ਕੇ ਇੱਕ ਕਾਓ ਸੀਗਾ ਇੰਟੈਲੀਜੈਂਸ ਦਾ ਪ੍ਰੈਜ਼ੀਡੈਂਟ, ਬਾਕੀ ਅਲੈਗਜ਼ੈਂਡਰ ਸੀਗਾ ਸੈਕਟਰੀ।
ਹੂੰ ਹੂੰ
ਅਤੇ ਵੈਸੇ ਤਾਂ ਹੁਕਮ ਤਾਂ ਉੱਪਰੋਂ ਹੀ ਆਉਂਦਾ ਸੀ, ਇੰਦਰਾ ਗਾਂਧੀ ਤੋਂ ਹੁਕਮ ਤਾਂ ਉਹੀ ਆਇਆ।
ਹੂੰ
ਪਲੈਨ ਉਹਨਾਂ ਨੇ ਬਣਾਈ ਸੀ ਸਾਰੀ, ਅਤੇ ਬਾਕੀ ਕੈਰੀ ਆਊਟ ਜਿਹੜੀ ਹੈਗੀ ਆ ਉਹ ਇਹਨੂੰ ਕਿਹਾ ਸੀਗਾ ਬਈ ਤੂੰ ਪਾਵਰ ਲੈ, ਪਾਂਡੇ ਸੀ ਬੀ ਡੀ ਪਾਂਡੇ ਪੰਜਾਬ ਦਾ ਗਵਰਨਰ, ਉਹਨੂੰ ਪਾਵਰ ਦੇ ਕੇ, ਉਦੋਂ ਜਨਰਲ ਵੈਦਿਆ ਸੀ ਆਰਮੀ ਚੀਫ ਸੀਗਾ, ਜਨਰਲ ਸੁੰਦਰ ਆਰਮੀ ਕਮਾਂਡਰ ਸੀਗਾ, ਅਤੇ ਇੱਕ ਜੋ ਜਨਰਲ ਸੀਗੇ
ਹੂੰ
ਇਹ ਸੀ ਡਿਵ ਕਮਾਂਡਰ ਸੀਗਾ ਆਪਣਾ ਬਰਾੜ, ਜਿਨ੍ਹਾਂ ਨੇ ਰਿਹਰਸਲ ਵੀ ਕੀਤੀ, ਤਿਆਰੀ ਵੀ ਕੀਤੀ। ਐਕਚੁਅਲ ਯੁੱਧ ਤਾਂ ਉਹਨਾਂ ਨੇ ਲੜਿਆ ਨਾ, ਸਾਰਾ ਕੁਝ ਲੜਾਈ ਉਹਨਾਂ ਨੇ ਕੀਤੀ ਸਾਰੀ ਕੁਛ। ਅਤੇ ਖਾਸ ਕਰਕੇ ਜੋ ਲੋਕਲ ਡਿਵੀਜ਼ਨ ਸੀਗੀ, ਪੰਦਰਾਂ ਡਿਵੀਜ਼ਨ ਇੱਥੋਂ ਵਾਲੀ, ਅੰਮ੍ਰਿਤਸਰ ਵਾਲੀ, ਉਹਨਾਂ ਨੇ ਵੀ ਜੋ ਹੈ ਕਾਫੀ ਮਦਦ ਦਿੱਤੀ ਸੀ।
ਹੂੰ
ਉਹਨਾਂ ਦਾ ਡਿਪਟੀ ਕਮਾਂਡਰ ਵੀ ਲੜਿਆ ਸੀ, ਜੋ ਉਹਨਾਂ ਦੀ ਰਿਕਾਰਡਾਂ 'ਚੋਂ ਮੈਂ ਦੇਖ ਰਿਹਾ, ਜੋ ਕਿਤਾਬ ਛਪੀ ਹੈ ਉਹਨਾਂ ਦੀ। ਅਤੇ ਖਾਸ ਕਰਕੇ ਜਿਵੇਂ ਬਰਾੜ ਨੇ ਬਿਆਨ ਕੀਤਾ ਕਿ ਮੈਂ ਇੱਧਰੋਂ ਉਹਨਾਂ ਦੇ ਅੱਧੀ ਕਮਾਂਡ ਜਿਹੜੀ ਹੈਗੀ ਆ ਪ ਡਿਪਟੀ ਜੀ ਓ ਸੀ ਪੰਦਰਾਂ ਡਿਵੀਜ਼ਨ ਨੂੰ ਦਿੱਤੀ ਸੀ। ਇਸ ਤਰ੍ਹਾਂ ਜੋ ਉੱਥੋਂ ਦੇ ਏ ਕਿਊ ਕਲ ਸ਼ਰਮਾ ਸੀ ਸ਼ਾਇਦ, ਇੱਕ ਉਹ ਇੱਕ ਦਿਓਲ ਸੀ, ਅਤੇ ਉਹਨਾਂ ਨੇ ਵੀ ਕਿਤਾਬਾਂ ਲਿਖੀਆਂ ਨੇ। ਉਹਨਾਂ 'ਚ ਵੀ ਕਾਫੀ ਜੋ ਹੈ ਉਹਨਾਂ ਦਾ ਪੱਖ ਬਹੁਤ ਲਿਖਿਆ ਹੋਇਆ ਵਿੱਚੋਂ ਡਿਟੇਲ, ਉਹ ਵੀ ਮੈਂ ਦੇਖਿਆ, ਖੁਦ ਮਿਲਿਆ ਉਹਨਾਂ ਇੰਟਰਵਿਊ, ਜਾਣਦਾ ਉਹਨੂੰ ਸਾਰੇ ਪਰਸਨਲੀ, ਅਤੇ ਉਹਨਾਂ ਨਾਲ ਸਾਰਾ ਜਿਹੜਾ ਕੋਈ ਸੱਚ ਹੋਇਆ, ਅਸੀਂ ਮੈਂ ਤਾਂ ਸੱਚ ਹੀ ਲਿਖਦਾ ਰਿਹਾ।
ਹੂੰ
ਕੋਈ ਸੱਚ ਤੋਂ ਬਿਨਾਂ ਅੱਜ ਕੱਲ੍ਹ ਜੋ ਹੈ ਲੋਕ ਯਕੀਨ ਨਹੀਂ ਕਰ ਸਕਦੇ।
ਹੂੰ
ਪਰ ਲੇਕਿਨ ਦਰਦ ਜੋ ਹੈ ਸਾਰੀ ਕੌਮ ਦੇ ਦਿਲ 'ਚ ਰਿਹਾ, ਇਹ ਤਾਂ ਮੰਨਣਾ ਪਏਗਾ। ਜੋ ਹਾਲੇ ਪਤਾ ਨਹੀਂ ਕਦੋਂ ਜਾਏਗਾ, ਇਹ ਤਾਂ ਨਹੀਂ ਮੈਨੂੰ ਪਤਾ, ਲੇਕਿਨ ਹੋਇਆ ਇਹ ਹੋਣਾ ਨਹੀਂ ਸੀ ਚਾਹੀਦਾ, ਔਰ ਐਡੀ ਵੱਡੀ ਗੱਲ ਵੀ ਨਹੀਂ ਸੀ ਕਿ ਸੌਰਟ ਆਊਟ ਨਹੀਂ ਕੀਤਾ ਜਾ ਸਕਦਾ ਸੀ।
ਹੂੰ
ਬਾਕੀ ਪਾਕਿਸਤਾਨ ਦੀ ਗੱਲ ਕਹੀ ਜਾਂਦੀ, ਪਾਕਿਸਤਾਨ ਆਏਗਾ, ਫਲਾਨਾ ਆਏਗਾ, ਉਹ ਤਾਂ ਝੂਠ ਸਾਚ ਸੀ ਸਾਰਾ ਕਿ ਪਾਕਿਸਤਾਨ ਨੇ ਕੀ ਕਰਨਾ। ਪਾਕਿਸਤਾਨ ਦਾ ਕੰਮ ਤਾਂ ਭੜਕਾਉਣਾ ਹੀ ਆ, I S I ਦਾ ਕੰਮ ਹੈ ਉਹਦਾ।
ਪਾਕਿਸਤਾਨ ਵਾਲੀ ਗੱਲ ਕਿੱਦਾਂ? ਹੂੰ
ਲਗਾਤਾਰ ਹੀ ਜੋ ਹੈ ਭਾਰਤ ਦੇ ਵਿੱਚ ਕੋਈ ਨਾ ਕੋਈ ਪੰਗਾ ਛੇੜ ਕੇ ਰਾਜੀ ਰਹਿੰਦੇ ਆ। ਹੁਣ ਵੀ ਟੈਰਰਿਸਟ ਭੇਜੀ ਜਾਂਦੇ ਸਾਰੇ ਕੁਛ।
ਹੂੰ।
ਸਾਨੂੰ ਉਹਤੇ ਤਾਂ ਯਕੀਨ ਕਰਨਾ ਨਹੀਂ ਚਾਹੀਦਾ ਸੀ ਨਾ, ਨਾ ਕਰਨਾ ਚਾਹੀਦਾ, ਨਾ ਉਹਨਾਂ ਨੇ ਕੋਈ ਕਰਨਾ ਸੀ ਮਦਦ। ਉਹਨਾਂ 'ਚ ਇੰਨਾ ਦਮ ਵੀ ਨਹੀਂ ਹੈ ਕਿ ਭਾਰਤ ਦੇ ਅਗੇਂਸਟ ਕਰ ਸਕਣ ਸਿੱਧਾ। ਅਤੇ ਜੋ ਹੈ ਖਾਸ ਕਰਕੇ।